ਹੈਲੋ ਜੀ, ਹੈਲੋ ਜੀ, ਸਾਰਿਆਂ ਦਾ ਸਵਾਗਤ ਹੈ ਜੀ ਮੇਰੇ RIAR FOOD channel ਤੇ, YouTube ਤੇ। ਮੈਂ ਤੁਹਾਨੂੰ ਅੱਜ ਕਟਹਲ ਦੀ ਸਬਜ਼ੀ ਬਣਾ ਕੇ ਵਿਖਾਵਾਂਗੀ। ਕਟਹਲ ਦੀ ਆ ਸਬਜ਼ੀ ਬਣਾਵਾਂਗੇ, ਵੀਡੀਓ ਬਣਾਵਾਂਗੇ ਬਹੁਤ ਵਧੀਆ। ਇਦਾਂ ਦੀ ਸਬਜ਼ੀ ਤੁਸੀਂ ਵਾਕਈ ਕਦੀ ਨਹੀਂ ਖਾਧੀ ਹੋਏਗੀ ਤੇ ਇੰਨੇ ਸੌਖੇ ਤਰੀਕੇ ਦੇ ਨਾਲ ਬਣਾਵਾਂਗੇ ਨਾ, ਬਹੁਤ ਵਧੀਆ। ਮੈਂ ਆਹ ਵੇਖੋ ਕਟਹਲ ਲਿਆ ਏ, ਤਿੰਨ ਪਾ ਕਟਹਲ ਹੀ ਮੇਰੇ ਕੋਲ, ਇਹ ਸਾਢੇ ਸੱਤ ਸੌ ਗ੍ਰਾਮ। ਇਹ ਮੈਂ ਵੱਡੇ ਵੱਡੇ ਪੀਸ ਆ ਵੇਖੋ ਕਰ ਕਰਾ ਕੇ ਮੰਗਵਾਇਆ ਏ, ਇਹ ਵੱਡੇ ਵੱਡੇ ਪੀਸ ਜਿਹੜੇ ਆ ਵਧੀਆ ਰਹਿਣਗੇ। ਹੁਣ ਮੈਂ ਇੱਕ ਕੂਕਰ ਲੈ ਲਿਆ ਏ, ਕੂਕਰ ਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਣੀ ਪਾ ਲਵਾਂਗੀ। ਤਿੰਨ ਕੁ ਗਲਾਸ ਪਾਣੀ ਦੇ ਮੈਂ ਪਾ ਦਿੱਤੇ ਆ, ਛੋਟੇ ਗਲਾਸ ਤਿੰਨ ਕੁ। ਆ ਦੇਖੋ ਇੰਨਾ ਕੁ ਪਾਇਆ ਏ। ਤੇ ਇਹ ਜਿਹੜਾ ਕਟਹਲ ਹੈ ਇਹਦੇ ਵਿੱਚ ਮੈਂ ਪਾ ਦੇਵਾਂਗੀ ਪੀਸ ਚੱਕ ਚੱਕ ਕੇ, ਸਾਰਾ ਹੀ ਮੈਂ ਪਾ ਦੇਵਾਂਗੀ, ਇਹ ਕੂਕਰ ਦੇ ਵਿੱਚ ਪਾ ਦੇਵਾਂਗੀ ਮੈਂ। ਪਹਿਲਾਂ ਮੈਂ ਨਮਕ ਦਾ, ਹਲਦੀ ਦਾ ਇੱਕ ਚਮਚਾ ਅੱਧਾ ਪਾ ਦੇਵਾਂਗੀ, ਫਿਰ ਮੈਂ ਨਮਕ ਦਾ ਵੀ ਚਮਚਾ ਅੱਧਾ ਪਾ ਦੇਵਾਂਗੀ, ਕਿਉਂਕਿ ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ ਦੋਨਾਂ ਦੀ ਵਿੱਚ। ਫਿਰ ਮੈਂ ਕਟਹਲ ਪਾ ਦੇਵਾਂਗੀ ਇਹਦੇ ਵਿੱਚ। ਇਹ ਸਾਰਾ ਹੌਲੀ ਹੌਲੀ ਮੈਂ ਕਟਹਲ ਇਹਦੇ ਵਿੱਚ ਪਾ ਦੇਵਾਂਗੀ। ਤੇ ਇਹਨੂੰ ਹੁਣ ਮੈਂ ਨਾ ਥੋੜ੍ਹੀ ਦੇਰ ਵਾਸਤੇ ਸੀਟੀ ਤੇ ਨਹੀਂ ਲਵਾਵਾਂਗੀ, ਇਹਨੂੰ ਮੈਂ ਸੀਟੀ ਤੋਂ ਇੱਕ ਸੀਟੀ ਨਹੀਂ ਲਵਾਵਾਂਗੀ, ਘੱਟ ਹੀ ਰੱਖਾਂਗੀ, ਥੋੜ੍ਹਾ ਜਿਹਾ ਹੀ ਉਬਾਲਾਂਗੀ ਬਸ, ਜ਼ਿਆਦਾ ਨਹੀਂ ਉਬਾਲਣਾ ਇਹਨੂੰ ਮੈਂ। ਤੇ ਆਹ ਦੇਖੋ ਮੈਂ ਦੋ ਟਮਾਟਰ ਲਏ ਨੇ ਤੇ ਆਹ ਥੋੜ੍ਹਾ ਜਿਹਾ ਅਦਰਕ ਲਿਆ, ਲਸਣ ਲਿਆ, ਦੋ ਤਿੰਨ ਹਰੀਆਂ ਮਿਰਚਾਂ ਲਈਆਂ ਤੇ ਤਿੰਨ ਪਿਆਜ਼ ਲਏ ਨੇ ਮੈਂ। ਉਹਨਾਂ ਨੂੰ ਮੈਂ ਬਰੀਕ ਤਰ੍ਹਾਂ ਕੱਟ ਲਿਆ ਏ, ਲਸਣਾਂ ਨੂੰ ਮੈਂ ਛਿੱਲ ਲਿਆ ਏ। ਆਹ ਟਮਾਟਰ ਦੀ ਹੁਣ ਮੈਂ ਨਾ ਪਿਊਰੀ ਬਣਾ ਲੈਣ ਲੱਗੀ ਹਾਂ। ਇਹਨੂੰ ਮੈਂ ਨਾ ਕੱਟ ਕੇ ਤੇ ਇਹਦੀ ਨਾ ਮੈਂ ਪਿਊਰੀ ਬਣਾਵਾਂਗੀ। ਪਿਊਰੀ ਮਤਲਬ ਪੇਸਟ ਬਣਾਵਾਂਗੀ ਮੈਂ ਇਹਦੀ, ਮਿਕਸੀ ਦੇ ਵਿੱਚ ਇਹਨੂੰ ਪੇਸਟ ਕਰ ਲਵਾਂਗੀ ਇਹਦਾ। ਸਬਜ਼ੀ ਬਹੁਤ ਸੋਹਣੀ ਬਣਾਵਾਂਗੇ ਅਸੀਂ, ਬਹੁਤ ਹੀ ਫਸਟ ਕਲਾਸ ਬਣਾਵਾਂਗੇ। ਇਹ ਦੇਖੋ ਨਾ ਜਿਹੜਾ ਮੇਰੇ ਕੋਲ ਅਦਰਕ ਸੀਗਾ ਉਹਨੂੰ ਮੈਂ ਕੂੰਡੇ ਦੇ ਵਿੱਚ ਪਾ ਲਿਆ। ਇਹਨੂੰ ਕੂੰਡੇ ਦੇ ਡੰਡੇ ਦੇ ਨਾਲ ਮੈਂ ਕੁੱਟ ਲੈਣਾ ਏ। ਅੱਜ ਆਪਾਂ ਰਸੀ ਮਿੱਸੀ ਸਬਜ਼ੀ ਬਣਾਵਾਂਗੇ, ਥੋੜ੍ਹੀ ਥੋੜ੍ਹੀ ਤਰੀ ਵਾਲੀ, ਮਾੜੀ ਮਾੜੀ ਤਰੀ ਰੱਖਾਂਗੇ ਤੇ ਬਹੁਤ ਵਧੀਆ ਤਰ੍ਹਾਂ ਦਾ ਕਟਹਲ ਬਣਾਵਾਂਗੇ। ਕਟਹਲ ਬਣਾਇਆ ਹੋਊਗਾ ਤੁਸੀਂ ਵੀ ਬਹੁਤ ਵਾਰੀ ਖਾਧਾ ਹੋਊਗਾ, ਪਰ ਇਸ ਤਰੀਕੇ ਨਾਲ ਬਣਾਓਗੇ ਨਾ ਤੇ ਫਿਰ ਤੁਸੀਂ ਆਪਣਾ ਤਰੀਕਾ ਜਿਹੜਾ ਆ ਉਹ ਬਾਅਦ ਚ ਵਰਤਣਾ ਤੁਸੀਂ ਸ਼ੁਰੂ ਕਰੋਗੇ, ਕਿਉਂਕਿ ਮੇਰਾ ਤਰੀਕਾ ਜਿਹੜਾ ਨਾ ਇਹ ਬਹੁਤ ਹੀ ਵਧੀਆ ਆ, ਫਿਰ ਤੁਸੀਂ ਆਪਣੇ ਤਰੀਕੇ ਨੂੰ ਭੁੱਲ ਜਾਓਗੇ। ਇਹ ਲਸਣ ਵੀ ਆਪਾਂ ਜਿਹੜਾ ਆ ਇਹ ਅੱਧੀਆਂ ਕਲੀਆਂ ਜਿਹੜੀਆਂ ਨੇ ਉਹਨੂੰ ਆਪਾਂ ਕੁੱਟ ਲਵਾਂਗੇ ਤੇ ਅੱਧੀਆਂ ਸਾਬਤ ਰੱਖ ਲਵਾਂਗੇ। ਬਹੁਤ ਵਧੀਆ ਤਰ੍ਹਾਂ ਅਸੀਂ ਅੱਜ ਸਬਜ਼ੀ ਤਿਆਰ ਕਰਨੀ ਹੈ ਜੀ। ਦੋ ਹਰੀਆਂ ਮਿਰਚਾਂ ਆਪਾਂ ਪਾ ਲਵਾਂਗੇ ਵਿੱਚ, ਇਹਦਾ ਵੀ ਪੇਸਟ ਬਣਾ ਲਵਾਂਗੇ।
ਹੁਣ ਤੇ ਸੀਜ਼ਨ ਸੀਜ਼ਨ ਆਇਆ ਇਹਦਾ ਕਟਹਲ ਦਾ, ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਆ। ਇਹ ਜਦੋਂ ਸੀਜ਼ਨ ਹੋਵੇ ਉਦੋਂ ਤੇ ਮਤਲਬ ਬਣਾ ਕੇ ਆਪਾਂ ਖਾ ਵੀ ਸਕਦੇ ਹਾਂ, ਮੰਗਵਾ ਸਕਦੇ ਹਾਂ। ਇਹ ਪੇਸਟ ਵੀ ਆਪਾਂ ਕੌਲੀ ਦੇ ਵਿੱਚ ਕੱਢ ਲਿਆ ਏ। ਹੁਣ ਆਹ ਪੇਸਟ ਆਪਾਂ ਕੌਲੀ ਦੇ ਵਿੱਚ ਕੱਢ ਲਿਆ ਆ ਤੇ ਹੁਣ ਅਸੀਂ ਆਪਣਾ ਕਟਹਲ ਵੇਖ ਲੈਂਦੇ ਹਾਂ। ਇਹਨੂੰ ਸੀਟੀ ਨਹੀਂ ਲਵਾਈ, ਇਹ ਥੋੜ੍ਹਾ ਜਿਹਾ ਹੀ ਬਸ ਮਾੜਾ ਜਿਹਾ ਉਬਾਲਿਆ ਹੀ ਆ ਇਹਨੂੰ, ਇੱਕ ਸੀਟੀ ਤੋਂ ਘੱਟ ਹੀ ਰੱਖਿਆ ਕੰਮ। ਦੇਖੋ ਹਲਦੀ ਰੰਗਾ ਹੋ ਗਿਆ ਨਾ, ਕਿੰਨਾ ਪਿਆਰਾ ਬਣ ਗਿਆ ਇਹ। ਥੋੜ੍ਹਾ ਜਿਹਾ ਮਤਲਬ ਉਹਦੇ ਵਿੱਚ ਨਮਕ ਰਲ ਗਿਆ। ਉੱਦਾਂ ਅਸੀਂ ਤਲ ਲੈਂਦੇ ਹਾਂ ਤੇ ਉਹਦੇ ਵਿੱਚ ਨਮਕ ਰਲਣ ਦੀ ਬੜੀ ਪ੍ਰੋਬਲਮ ਆਉਂਦੀ ਆ, ਕਿਉਂਕਿ ਵਿੱਚ ਨਮਕ ਨਹੀਂ ਜਾਂਦਾ ਇਹਦੇ। ਐਸੇ ਤਰੀਕੇ ਦੇ ਨਾਲ ਇਹਦੇ ਅੰਦਰ ਨਮਕ ਵੀ ਚਲ ਜਾਂਦਾ ਆ। ਤੇ ਤੁਹਾਨੂੰ ਪਤਾ ਹੈ ਸੋਇਆਬੀਨ ਦੀਆਂ ਵੜੀਆਂ ਵਾਂਗਰ ਇਹਦਾ ਕੋਈ ਆਪਣਾ ਫਲੇਵਰ ਨਹੀਂ ਹੁੰਦਾ, ਇਹ ਕੋਈ ਦੱਸਦਾ ਨਹੀਂ ਆਪਣਾ ਸਵਾਦ, ਕੁਛ ਨਹੀਂ ਦੱਸਦਾ। ਇਸ ਕਰਕੇ ਜਿਹੜਾ ਆ ਇਹਨੂੰ ਮਤਲਬ ਨਮਕ ਇਹਦੇ ਵਿੱਚ ਜ਼ਰੂਰੀ ਆ, ਇਸ ਹਿਸਾਬ ਨਾਲ ਤਾਂ ਪਾਇਆ ਜਾਂਦਾ ਨਮਕ। ਤੇ ਕਈ ਤਲ ਕੇ ਸਿੱਧਾ ਹੀ ਬਣਾ ਲੈਂਦੇ ਆ, ਪਰ ਉਹਦੇ ਨਾਲੋਂ ਆਹ ਸਬਜ਼ੀ ਜਿਹੜੀ ਹੈ ਨਾ ਇਸ ਤਰ੍ਹਾਂ ਬਣੇ ਤੇ ਬਹੁਤ ਬੈਸਟ ਆ। ਹੁਣ ਆਪਾਂ ਸਾਰਾ ਹੀ ਪੌਣੀ ਰੱਖ ਕੇ ਤੇ ਉਹਦੇ ਵਿੱਚ ਪੁਣ ਲਵਾਂਗੇ। ਪਾਣੀ ਨੂੰ ਅਸੀਂ ਡੋਲਣਾ ਨਹੀਂ, ਪਾਣੀ ਆਪਾਂ ਵਰਤੋਂ 'ਚ ਲਵਾਂਗੇ। ਹਲਦੀ ਵਾਲਾ ਤੇ ਨਮਕ ਵਾਲਾ ਪਾਣੀ ਆ, ਇਹਨੂੰ ਆਪਾਂ ਵਰਤੋਂ 'ਚ ਜ਼ਰੂਰ ਲਵਾਂਗੇ। ਹੁਣ ਆਪਾਂ ਇੱਕ ਕੜਾਹੀ ਧਰ ਲਈ ਆ, ਉਹਦੇ ਵਿੱਚ ਪਾਵਾਂਗੇ ਰਿਫਾਇੰਡ ਤੇਲ। ਇਹਨੂੰ ਤਲਣ ਦੀ ਤਿਆਰੀ ਕਰ ਰਹੀ ਹਾਂ ਮੈਂ, ਕਟਹਲ ਨੂੰ ਤਲਣ ਦੀ ਤਿਆਰੀ 'ਚ ਆ ਮੈਂ, ਹੁਣ ਤਲਾਂਗੀ ਇਹਨੂੰ ਮੈਂ। ਇਹਨੂੰ ਠੰਡਾ ਕੀਤਾ ਜਾਊਗਾ ਥੋੜ੍ਹਾ ਜਿਹਾ। ਇਹ ਇੰਨਾ ਕੁ ਪੋਲਾ ਹੁੰਦਾ ਕਿ ਮਾੜਾ ਜਿਹਾ ਸੇਕ ਲੱਗਣ ਨਾਲ ਵੀ ਇਹਦੇ ਜਿਹੜੇ ਆ ਨਾ ਪੀਸ ਬਿਖਰ ਜਾਂਦੇ ਆ ਜਲਦੀ ਜਲਦੀ। ਇਹਨੂੰ ਬਹੁਤ ਘੱਟ ਸੇਕ ਦੇ ਉੱਤੇ ਇਹਨੂੰ ਕਰਨਾ ਚਾਹੀਦਾ, ਮਤਲਬ ਬਹੁਤ ਘੱਟ ਸੇਕ ਲਵਾਉਣਾ ਚਾਹੀਦਾ ਇਹਨੂੰ। ਅਜੇ ਪੀਸ ਬਿਲਕੁਲ ਸਹੀ ਆ, ਪਰ ਇਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੇਕ ਲੱਗ ਜਾਂਦਾ ਤੇ ਇਹ ਖਰਾਬ ਹੋ ਜਾਣੇ ਸੀ। ਪਰ ਇੰਨਾ ਵੀ ਸੇਕ ਬਹੁਤ ਵਧੀਆ, ਜੇ ਸੀਟੀ ਮਰਾਉਣ ਦੇ ਚੱਕਰ 'ਚ ਰਹੋ ਤੇ ਉਹ ਤਾਂ ਫਿਰ ਗਲ ਜਾਂਦਾ ਬਿਲਕੁਲ ਹੀ। ਤੇ ਆਪਾਂ ਹੁਣ ਇਹਨਾਂ ਨੂੰ ਆਹ ਦੇਖੋ ਮੋਟੇ ਮੋਟੇ ਪੀਸ ਜਿਹੜੇ ਪਹਿਲਾਂ ਆਪਾਂ ਇਹਨਾਂ ਨੂੰ ਤਲ ਲਵਾਂਗੇ, ਛੋਟੇ ਛੋਟੇ ਬਾਅਦ 'ਚ ਆਪਾਂ ਤਲ ਸਕਦੇ ਹਾਂ, ਮੋਟਿਆਂ ਮੋਟਿਆਂ ਨੂੰ ਆਪਾਂ ਪਹਿਲਾਂ ਤਲ ਲਵਾਂਗੇ। ਤੇ ਮੋਟੇ ਹੀ ਨੇ ਸਾਰੇ, ਬਰੀਕ ਤਾਂ ਹੈ ਨਹੀਂ ਆ, ਪਰ ਫਿਰ ਵੀ ਜੇ ਇੱਕ ਅੱਧਾ ਕੋਈ ਟੁੱਟ ਵੀ ਗਿਆ ਵਿੱਚੋਂ ਤੇ ਆਪਾਂ ਉਹਨੂੰ ਵੀ ਦੁਬਾਰਾ ਤਲ ਲਵਾਂਗੇ, ਕੋਈ ਚੱਕਰ ਨਹੀਂ ਆ। ਬਹੁਤ ਹੀ ਵਧੀਆ ਬਣਦੀ ਸਬਜ਼ੀ। ਇਹਨੂੰ ਦੂਜੀ ਵਾਰ ਪਾਵਾਂਗੇ। ਇੱਕ ਵਾਰੀ 'ਚ ਕੜਾਹੀ 'ਚ ਇੰਨੇ ਹੀ ਪੀਸ ਆਏ ਨੇ, ਦੂਜੀ ਵਾਰ ਫਿਰ ਪਾ ਲੈਂਦੇ ਆ। ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਆਪਾਂ ਜਿਹੜਾ ਆ ਇਹਨੂੰ ਥੱਲ ਸਕਦੇ ਹਾਂ।
ਯਕਦਮ ਪੀਸ ਵਿੱਚ ਪਾ ਕੇ ਉਸੇ ਵੇਲੇ ਸਾਨੂੰ ਪੋਣੀ ਨਹੀਂ ਮਾਰਨੀ ਚਾਹੀਦੀ, ਕਿਉਂਕਿ ਇੱਕ ਪਾਸਾ ਇਹਨਾਂ ਦਾ ਜਦੋਂ ਥੋੜ੍ਹਾ ਜਿਹਾ ਲਾਲ ਹੋ ਜਾਏ ਤੇ ਫਿਰ ਇਹਨਾਂ ਨੂੰ ਮਤਲਬ ਦੂਜਾ ਪਾਸਾ ਕਰਨਾ ਚਾਹੀਦਾ ਇਹਨਾਂ ਦਾ। ਹੁਣ ਪੋਣੀ 'ਚ ਹੀ ਰੱਖਾਂਗੇ, ਕਿਉਂਕਿ ਐਕਸਟਰਾ ਤੇਲ ਜਿਹੜਾ ਆ ਥੱਲੇ ਸਾਰਾ ਪਲੇਟ ਦੇ ਵਿੱਚ ਚਲਾ ਜਾਏਗਾ। ਇਹ ਜ਼ਿਆਦਾ ਤੇਲ ਜਿਹੜਾ ਆ ਇਹ ਨਹੀਂ ਮਤਲਬ ਰਹੇਗਾ ਇਹਦੇ ਵਿੱਚ। ਇੱਕ ਤਰੀਕਾ ਹੋਰ ਵੀ ਹੈ, ਜੇ ਤੁਸੀਂ ਜ਼ਿਆਦਾ ਤੇਲ ਬਿਲਕੁਲ ਤਲੀ ਚੀਜ਼ ਜ਼ਿਆਦਾ ਮਨਾ ਵਾ ਜਾਂ ਨਹੀਂ ਖਾ ਸਕਦੇ, ਤੇ ਇਹ ਜਿਹੜਾ ਹੁਣ ਮੈਂ ਕੱਢਣ ਡਈ, ਇਸੇ ਤਰ੍ਹਾਂ ਹੀ ਇਹ ਗਰਮ ਪਾਣੀ ਦੇ ਵਿੱਚ ਇੱਕ ਵਾਰੀ ਕੱਢੀ ਜਾਓ ਨਾਲ ਨਾਲ ਹੀ ਇਹਨੂੰ। ਜਿਹੜਾ ਤਲਿਆ ਕਟਹਲ ਹੈ ਨਾ, ਉਹਨਾਂ ਨੂੰ ਗਰਮ ਪਾਣੀ ਦੇ ਵਿੱਚ ਪਾਇਆ ਜਾਊਗਾ ਨਾ, ਇਹਦਾ ਤੇਲ ਉਸੇ ਵੇਲੇ ਗਰਮ ਪਾਣੀ ਦੇ ਵਿੱਚ ਹੀ ਲੱਥੀ ਜਾਣਾ ਸਾਰਾ। ਜੇ ਕੋਈ ਤਲੀ ਚੀਜ਼ ਤੋਂ ਪਰਹੇਜ਼ ਕਰਦਾ, ਜਿਹੜਾ ਨਹੀਂ ਖਾਂਦਾ, ਉਹਦੇ ਵਾਸਤੇ ਮੈਂ ਦੱਸ ਰਹੀ ਹਾਂ ਵੀ ਇਸ ਤਰ੍ਹਾਂ ਵੀ ਬਣ ਜਾਂਦਾ। ਉਹ ਉਹ ਜਿਹੜਾ ਤੇਲ ਵਗੈਰਾ ਵਾ ਉਹ ਸਾਰਾ ਤਲੇ ਉਹਦੇ ਵਿੱਚ ਰਹਿ ਜਾਂਦਾ, ਪਾਣੀ ਦੇ ਵਿੱਚ ਹੀ ਰਹਿ ਜਾਂਦਾ, ਗਰਮ ਪਾਣੀ 'ਚ ਹੀ। ਪਰ ਜਿਹੜੇ ਖਾ ਸਕਦੇ ਆ ਉਹ ਤਾਂ ਇੱਦਾਂ ਬਣਾਉਣ ਤੇ ਉਹ ਵੀ ਵਧੀਆ ਬਣਦਾ ਵਾ। ਦੇਖੋ ਕਿੰਨਾ ਫਸਟ ਕਲਾਸ ਤਲਿਆ ਜਾਣ ਡਿਆ ਵਾ ਤੇ ਕਿੰਨਾ ਕਿੰਨੀ ਵਧੀਆ ਸਬਜ਼ੀ ਬਣਨੀ ਇਹਦੀ। ਹੁਣ ਆਪਾਂ ਕਟਹਲ ਤੇ ਤਲ ਲਿਆ ਏ, ਤੇ ਹੁਣ ਅਸੀਂ ਐਕਸਟਰਾ ਤੇਲ ਜਿਹੜਾ ਨਾ ਕੜਾਹੀ ਦੇ ਵਿੱਚੋਂ ਉਹ ਆਪਾਂ ਬਾਹਰ ਕੱਢ ਦੇਵਾਂਗੇ। ਜਿੰਨਾ ਸਾਨੂੰ ਤੜਕੇ ਵਾਸਤੇ ਚਾਹੀਦਾ ਨਾ, ਉਹੀ ਤੇਲ ਥੋੜ੍ਹਾ ਜਿਹਾ ਰੱਖਾਂਗੇ ਅਸੀਂ, ਕਿਉਂਕਿ ਇਹ ਮੈਂ ਗਰਮ ਪਾਣੀ ਦੇ ਵਿੱਚ ਤੇ ਪੀਸ ਪਾਉਣੇ ਨਹੀਂ, ਇਹ ਸਾਰਾ ਤੇਲ ਫੇਰ ਸਬਜ਼ੀ ਦੇ ਵਿੱਚ ਹੀ ਆਉਣਾ ਹੈ। ਜਿੰਨਾ ਹੀ ਇਹਨਾਂ ਨੇ ਤਲ ਲੱਗਿਆ, ਇਹਨਾਂ ਨੇ ਤੇਲ ਪੀਤਾ ਨਾ, ਉਹ ਸਾਰਾ ਦੁਬਾਰਾ ਵਿੱਚ ਤਰੀ ਦੇ ਵਿੱਚ ਫੇਰ ਆ ਆ ਜਾਣਾ। ਤੇ ਇਹ ਤੋਂ ਚੰਗਾ ਕਿ ਆਪਾਂ ਕੜਾਹੀ ਦੇ ਵਿੱਚ ਹੀ ਤੇਲ ਥੋੜ੍ਹਾ ਰੱਖਾਂਗੇ ਤੇ ਬੈਲੈਂਸ ਬਣਿਆ ਰਹੇਗਾ। ਹੁਣ ਆਪਾਂ ਪਿਆਜ਼ ਜਿਹੜੇ ਆ ਇਹਨਾਂ ਨੂੰ ਆਪਾਂ ਜਿਹੜਾ ਗ੍ਰਾਈਂਡ ਕਰ ਲਵਾਂਗੇ, ਯਾਨੀ ਕਿ ਪੀਠ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਤੇ ਇਹਦੀ ਵੀ ਥੋੜ੍ਹਾ ਜਿਹਾ ਨਾ ਇਹਨੂੰ ਗ੍ਰਾਈਂਡ ਕਰਕੇ ਤੇ ਇਹਦੀ ਵੀ ਪੇਸਟ ਬਣਾ ਲੈਂਦੇ ਆ। ਇਸ ਤਰ੍ਹਾਂ ਸਬਜ਼ੀ ਬਣਾਓਗੇ ਤੇ ਬਹੁਤ ਹੀ ਵਧੀਆ, ਪਰਿਵਾਰ ਵਾਲੇ ਬਹੁਤ ਖੁਸ਼ ਹੋਣਗੇ ਵੇਖ ਕੇ। ਭਾਵੇਂ ਥੋੜ੍ਹੀ ਤਰੀ ਰੱਖ ਕੇ ਬਣਾ ਲਓ, ਭਾਵੇਂ ਤਰੀ ਨਾ ਹੀ ਰੱਖੋ ਤਾਂ ਵੀ ਕੋਈ ਗੱਲ ਨਹੀਂ। ਇਹ ਤਾਂ ਆਪਣੀ ਮਰਜ਼ੀ ਹੁੰਦੀ ਹੈ, ਤਰੀ ਵਾਲਾ ਬਣਾਉਣਾ ਹੈ ਜਾਂ ਆਪਾਂ ਕਿਹੋ ਜਿਹਾ ਬਣਾਉਣਾ ਹੈ, ਹੈ ਨਾ, ਇਹ ਆਪਣੀ ਮਰਜ਼ੀ ਨਾਲ ਚੱਲ ਸਕਦੇ ਇੰਨੀ ਕੁ ਗੱਲ 'ਤੇ। ਇਹ ਜਿਹੜਾ ਮੈਂ ਬਣਾ ਰਹੀ ਹਾਂ, ਇਹ ਨਾ ਬਹੁਤੀ ਤਰੀ ਵਾਲਾ ਹੈ ਤੇ ਬਹੁਤ ਸੁੱਕਾ ਵੀ ਨਹੀਂ ਹੈ, ਇਹ ਰਸ ਮਿਸਾ ਜਿਹਾ ਬਣਨਾ ਹੈ ਤੇ ਬਹੁਤ ਹੀ ਟੇਸਟੀ ਬਣਨਾ, ਵੇਖਿਓ ਤੁਸੀਂ। ਹੁਣ ਆਪਾਂ ਇਹਨਾਂ ਟਮਾਟਰਾਂ ਨੂੰ ਵੀ ਇਹਦੀ ਵੀ ਪਿਊਰੀ ਬਣਾ ਲਵਾਂਗੇ। ਪਿਆਜ਼ ਪੀਠ ਲਏ ਨੇ, ਹੁਣ ਟਮਾਟਰ ਵੀ ਪੀਠ ਲਵਾਂਗੇ।
ਇਸੇ ਤਰ੍ਹਾਂ ਅਸੀਂ ਟਮਾਟਰ ਵੀ ਪੀਹ ਲਵਾਂਗੇ। ਇਹਦੇ 'ਚ ਪਾਣੀ ਥੋੜ੍ਹਾ ਜਿਹਾ ਵੱਧ ਪਾਤਾ, ਕਿਉਂਕਿ ਇਹ ਜਦੋਂ ਮਸਾਲਾ ਭੁੱਜੇਗਾ ਫਿਰ ਬਾਅਦ ਵਿੱਚ ਹੀ ਇਹ ਜਿਹੜੀ ਪਿਊਰੀ ਆ ਫਿਰ ਪਾਈ ਜਾਂਦੀ ਆ। ਇਹਦੀ ਕੋਈ ਗੱਲ ਨਹੀਂ ਹੁੰਦੀ, ਇਹ 'ਚ ਮਾਸਾ ਪਾਣੀ ਪੈ ਵੀ ਜਾਵੇ ਤਾਂ ਕੋਈ ਗੱਲ ਨਹੀਂ ਹੁੰਦੀ। ਤੇ ਇਹ ਦੇਖੋ, ਮੈਂ ਇੱਕ ਕੜਛੀ ਤੇਲ ਦੀ ਰੱਖੀ ਆ ਤੇ ਹੁਣ ਮੈਂ ਖੜੇ ਮਸਾਲੇ ਪਾਉਣ ਲੱਗੀ ਜੇ। ਇੱਕ ਦਾਲਚੀਨੀ ਦਾ ਟੁਕੜਾ, ਇੱਕ ਮੋਟੀ ਇਲਾਇਚੀ ਤੇ ਦੋ ਬਰੀਕ ਇਲਾਇਚੀਆਂ ਤੇ ਦੋ ਲੌਂਗ ਆ ਤੇ ਇੱਕ ਮਿਰਚ ਆ, ਲਾਲ ਮਿਰਚ ਆ। ਖੜੇ ਮਸਾਲੇ ਪਾਤੇ ਮੈਂ ਸਾਬਤ। ਹੁਣ ਮੈਂ ਕੜ੍ਹੀ ਪੱਤਾ ਪਾਵਾਂਗੀ। ਇਹ ਮੈਂ ਪੇਸਟ ਜਿਹੜਾ ਅਦਰਕ ਦਾ ਬਣਾਇਆ ਸੀ ਉਹ ਪਾਇਆ ਏ। ਆ ਮੈਂ ਸਾਬਤ ਲਸਣ ਵੀ ਵਿੱਚ ਪਾਤਾ। ਇਹਦਾ ਟੇਸਟ ਅਲੱਗ ਹੀ ਆਏਗਾ, ਬਹੁਤ ਵਧੀਆ ਇੱਕ ਚੀਜ਼ ਬਣਨੀ ਆ ਇਹ, ਕਿਉਂਕਿ ਲਸਣ ਜਿਹੜਾ ਆ ਥੋੜ੍ਹਾ ਦਿਖਦਾ ਰਹੇ ਵੀ ਰਹੇ ਇਹੋ ਜਿਹੀ ਸਬਜ਼ੀ ਦੇ ਵਿੱਚ ਤੇ ਬਹੁਤ ਵਧੀਆ ਲੱਗਦਾ ਏ। ਹੁਣ ਅਸੀਂ ਆਹ ਬਰੀਕ ਵਾਲੇ ਥੋੜ੍ਹੇ ਜਿਹੇ ਪਿਆਜ਼ ਕੱਟੇ ਸੀ, ਇਹ ਵੀ ਪਾਤੇ ਨੇ। ਸਾਬਤ ਜਿਹੜੇ ਮਸਾਲੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਭੁੰਨ ਲਿਆ, ਯਾਨੀ ਕਿ ਮੋਟੇ ਮਸਾਲੇ ਜਿਹੜੇ ਸੀ ਭੁੰਨ ਲਏ ਨੇ। ਹੁਣ ਮੈਂ ਜਿਹੜਾ ਬਿਲਕੁਲ ਬਰੀਕ ਕੀਤਾ ਸੀ ਮਸਾਲਾ, ਉਹਨੂੰ ਵੀ ਮੈਂ ਨਾ ਪਾਤਾ ਏ। ਪਿਆਜ਼ ਨੂੰ ਬਰੀਕ ਪਿਆਜ਼ ਜਿਹੜਾ ਕੀਤਾ ਸੀ ਉਹਨੂੰ ਮੈਂ ਪਾਤਾ ਏ ਵਿੱਚ, ਕਿਉਂਕਿ ਮੋਟੇ ਮਸਾਲੇ ਜਿਹੜੇ ਆ ਉਹ ਥੋੜ੍ਹਾ ਟਾਈਮ ਲੈਂਦੇ ਆ ਭੁੱਜਣ ਲੱਗੇ, ਤੇ ਜਿਹੜੇ ਬਰੀਕ ਪਿਆਜ਼ ਨੇ ਉਹਨਾਂ ਨੇ ਇੰਨਾ ਟਾਈਮ ਨਹੀਂ ਲੈਣਾ। ਹੁਣ ਦੋ ਮਿਰਚਾਂ ਵੈਸੇ ਸਾਬਤ ਹੀ ਪਾ ਦਿੰਦੇ ਆ ਵਿੱਚ, ਕੋਈ ਵੀ ਖਾ ਸਕਦਾ ਏ। ਦੋ ਮਿਰਚਾਂ ਤੇ ਸਬਜ਼ੀ ਦੇ ਵਿੱਚ ਜ਼ਿਆਦਾ ਨਹੀਂ ਹੁੰਦੀਆਂ। ਤੇ ਇੱਕ ਮੈਂ ਲਾਲ ਪਾਤੀ, ਦੋ ਇਹ ਪਾਤੀਆਂ ਬਸ। ਖਾਣੀ ਖਾ ਲਓ, ਕੱਢਣੀ ਬਾਹਰ ਕੱਢ ਦਿਓ। ਆਹ ਦੇਖੋ, ਇਹ ਲਸਣ ਤੇ ਮਿਰਚਾਂ ਦੋਵਾਂ ਦਾ ਪੇਸਟ ਜਿਹੜਾ ਇਹ ਉਹ ਆ। ਇਹ ਮਸਾਲੇ ਨੂੰ ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ ਅਸੀਂ। ਇੱਕ ਨਮਕ ਦਾ ਚਮਚਾ ਪਾ ਦਾਂਗੇ, ਕਿਉਂਕਿ ਨਮਕ ਮਸਾਲਾ ਭੁੱਜਣ ਦੇ ਵਿੱਚ ਬੜੀ ਸਹਾਇਤਾ ਕਰਦਾ ਏ, ਤੇ ਇਸ ਕਰਕੇ ਨਾ ਥੋੜ੍ਹਾ ਜਿਹਾ ਨਮਕ ਜ਼ਰੂਰ ਪਾਵਾਂਗੇ। ਦੂਜੀ ਗੱਲ ਇੱਕ ਕਿ ਨਮਕ ਧਿਆਨ ਨਾਲ ਪਾਉਣਾ ਵਾ, ਕਿਉਂਕਿ ਅਸੀਂ ਪਹਿਲਾਂ ਵੀ ਕੁੱਕਰ ਦੇ ਵਿੱਚ ਜਦੋਂ ਪਾਣੀ ਦੇ ਵਿੱਚ ਪਾਇਆ ਸੀ ਨਮਕ, ਉਹ ਵੀ ਯਾਦ ਰੱਖਣਾ, ਕਿਉਂਕਿ ਜ਼ਿਆਦਾ ਹੋ ਜੇ ਤੇ ਕੱਢਣਾ ਔਖਾ, ਤੇ ਘੱਟ ਹੋਵੇ ਤੇ ਪਾਉਣਾ ਬਹੁਤ ਸੌਖਾ, ਕਿਉਂਕਿ ਦੁਬਾਰਾ ਪੈ ਸਕਦਾ ਹੈ ਸਬਜ਼ੀ ਦੇ ਵਿੱਚ ਨਮਕ, ਤੇ ਜੇ ਜ਼ਿਆਦਾ ਹੋ ਜੇ ਤੇ ਇਹਨੂੰ ਕੱਢਣ ਵਾਸਤੇ ਬਹੁਤ ਔਖਾ ਕੰਮ ਹੈ ਜੀ।
ਹੁਣ ਇਹ ਮਸਾਲੇ ਨੂੰ ਭੁੰਨੀ ਜਾਵਾਂਗੇ ਬਸ ਇਸ ਤਰ੍ਹਾਂ ਹੀ। ਹੁਣ ਆਹ ਆਪਾਂ ਨਾ ਪਾਤਾ ਹੈ ਜੀਰਾ ਪਾਊਡਰ। ਇਹ ਪਹਿਲਾਂ ਧਨੀਆ ਪਾਊਡਰ ਪਾਇਆ, ਆਹ ਜੀਰਾ ਪਾਊਡਰ ਪਾਇਆ, ਇਹ ਦੇਗੀ ਮਿਰਚ ਪਾਤੀ ਥੋੜ੍ਹੀ ਜਿਹੀ, ਅੱਧਾ ਅੱਧਾ ਚਮਚਾ, ਥੋੜ੍ਹੀ ਜਿਹੀ ਹਲਦੀ ਪਾਤੀ, ਕਿਉਂਕਿ ਹਲਦੀ ਵਾਲਾ ਪਾਣੀ ਆਪਾਂ ਵਰਤੋਂ 'ਚ ਲੈਣਾ ਤੇ ਜ਼ਿਆਦਾ ਹਲਦੀ ਇਹਦੇ 'ਚ ਨਹੀਂ ਪਾ ਸਕਦੇ ਅਸੀਂ। ਹੁਣ ਆਪਾਂ ਇਹਦੇ 'ਚ ਪਾਵਾਂਗੇ ਟਮਾਟਰ ਦੀ ਪਿਊਰੀ ਤੇ ਇਹ ਮਸਾਲਾ ਜਿਹੜਾ ਬਿਲਕੁਲ ਮਲਾਈ ਵਰਗਾ ਬਣ ਜਾਏਗਾ, ਐਨ ਵਧੀਆ ਫਸਟ ਕਲਾਸ ਬਣ ਜਾਏਗਾ। ਆ ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾ ਲਈਏ ਇਹਨੂੰ ਲਾਹੁਣ ਵਾਸਤੇ ਸਾਰੇ ਪਾਸਿਓਂ। ਆ ਦੇਖਿਆ ਕਿੰਨਾ ਵਧੀਆ ਮਸਾਲਾ ਬਣਦਾ ਜਾਣ ਡਿਆ। RIAR FOOD ਚੈਨਲ ਆ ਜੀ ਸਾਡਾ YouTube ਤੇ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜੀ। ਬਹੁਤ ਵਧੀਆ ਵਧੀਆ ਸਬਜ਼ੀਆਂ ਦੀਆਂ ਵੀਡੀਓ, ਚਟਣੀਆਂ ਦੀਆਂ ਵੀਡੀਓ, ਅਚਾਰ ਦੀਆਂ ਵੀਡੀਓ ਵੇਖਿਆ ਕਰੋ। ਹੋਰ ਵੀ ਭੈਣ ਭਰਾਵਾਂ ਨੂੰ ਦੱਸਿਆ ਕਰੋ, ਇਹ ਚੈਨਲ ਜਿਹੜਾ ਇਹਨੂੰ ਸਬਸਕ੍ਰਾਈਬ ਕਰਿਆ ਕਰੋ। ਆ ਆਪਾਂ ਹੁਣ ਪਿਊਰੀ ਪਾਤੀ ਹੈ ਜੀ ਟਮਾਟਰ ਦੀ, ਕਿਉਂਕਿ ਬਾਹਰ ਦਾ ਤੁਸੀਂ ਜਿੰਨਾ ਮਰਜ਼ੀ ਖਾ ਲਓ, ਫੇਰ ਵੀ ਘਰ ਦੀ ਰੋਟੀ ਤੇ ਬਣਾ ਕੇ ਖਾਣੀ ਹੈ ਪੈਂਦੀ ਆ, ਤੇ ਦਿਲ ਵੀ ਕਰਦਾ ਹੈ ਕਿ ਘਰ ਦੀ ਰੋਟੀ ਹੋਵੇ ਤੇ ਵਧੀਆ ਲੱਗਦੀ ਹੈ। ਇਹ ਘਰ ਦੀ ਰੋਟੀ ਦੇ ਨਾਲ ਹੀ ਇਹ ਜਿਹੜੀਆਂ ਵੀਡੀਓ ਨੇ ਸਾਰੀਆਂ, ਇਹ ਘਰ ਦੀ ਰੋਟੀ ਜਦੋਂ ਬਣਦੀ ਏ, ਆਹ ਕਾਲੀ ਮਿਰਚ ਪਾਈ ਜੇ ਥੋੜ੍ਹੀ ਜਿਹੀ, ਸੌਰੀ। ਹਾਂ, ਤੇ ਜਦੋਂ ਆਪਾਂ ਘਰ ਦੀ ਰੋਟੀ ਵਾਸਤੇ ਇਹੋ ਜਿਹੀਆਂ ਸਬਜ਼ੀਆਂ ਬਣਾਉਂਦੇ ਹਾਂ ਤੇ ਫਿਰ ਕੋਈ ਦੇਖ ਕੇ ਤੇ ਕਿਸੇ ਦਾ ਮਨ ਵੀ ਕਰਦਾ ਕਿ ਆਹ ਚੀਜ਼ ਤੇ ਬਣਾਵਾਂਗੇ ਤੇ ਖਾਵਾਂਗੇ, ਘਰੇ ਹੀ ਬਣਾਉਂਦੇ ਹਾਂ। ਤੇ ਘਰੇ ਰੋਟੀ ਜਿਹੜੀ ਬਣਦੀ ਆ ਉਹਦੇ ਨਾਲ ਦੀ ਰੀਸ ਨਹੀਂ ਹੈਗੀ, ਭਾਵੇਂ ਜੋ ਵੀ ਆ ਜਿੱਦਾਂ ਵੀ ਆ, ਘਰੇ ਇੱਕ ਵਧੀਆ ਫਸਟ ਕਲਾਸ ਰੋਟੀ ਬਣਦੀ ਆ। ਆ ਦੇਖੋ ਮਸਾਲਾ ਕਿੰਨਾ ਸੋਹਣਾ ਹੋ ਗਿਆ ਇਹਦੇ, ਭੁੰਨ ਦਿੱਤਾ ਸਾਰਾ, ਟਮਾਟਰ ਵੀ ਭੁੰਨ ਦਿੱਤਾ ਤੇ ਪਾਣੀ ਜਿਹੜਾ ਪਾਇਆ ਸੀ ਉਹ ਵੀ ਸਾਰਾ। ਹੁਣ ਆਪਾਂ ਜਿਹੜਾ ਹਲਦੀ ਵਾਲਾ ਪਾਣੀ ਸੀ ਨਾ, ਇਹਦੀ ਵਰਤੋਂ ਲੈਂਦੇ ਆ। ਹੁਣ ਆਪਾਂ ਨਾ ਇਹਨੂੰ ਤਰੀ ਬਣਾਉਂਦੇ ਦੇਖਦੇ ਆ, ਤਰੀ ਬਣਾਉਣੀ ਪਹਿਲਾਂ, ਫੇਰ ਅਸੀਂ ਸਬਜ਼ੀ ਪਾਉਂਦੇ ਇਹਦੇ 'ਚ। ਥੋੜ੍ਹਾ ਥੋੜ੍ਹਾ ਕਰਕੇ ਪਾਈ ਜਾਵਾਂਗੇ, ਨਾਲ ਨਾਲ ਭੁੰਨੀ ਜਾਵਾਂਗੇ, ਨਾਲੇ ਹਲਦੀ ਪੱਕ ਜੂਗੀ ਚੰਗੀ ਤਰ੍ਹਾਂ। ਹਲਦੀ ਤਾਂ ਵੈਸੇ ਪੱਕ ਹੀ ਗਈ, ਪਹਿਲਾਂ ਉਬਾਲੀ ਗਈ ਹੈ, ਪਰ ਫਿਰ ਵੀ ਤੜਕੇ 'ਚ ਤਰੀ ਬਣੂਗੀ ਤਾਂ ਫੇਰ ਆਪਾਂ ਜਿਹੜੇ ਕਟਹਲ ਹੈ ਇਹਦੇ ਵਿੱਚ ਪਾਵਾਂਗੇ। ਦੇਖੋ ਰਿੱਝਣ ਲੱਗ ਗਈ ਨਾ, ਕਿੰਨੀ ਸੋਹਣੀ ਤਰੀ ਹੋ ਗਈ ਹੈ। ਇਹ ਸਾਰੀ ਤਰੀ ਜਿਹੜੀ ਆ ਇਹ ਥੋੜ੍ਹੀ ਜਿਹੀ ਰਹਿ ਜਾਣੀ ਆ, ਬਾਕੀ ਸਾਰੀ ਸੁੱਕ ਜਾਣੀ ਹੈ। ਦੇਖਿਓ ਕਟਹਲ ਅਸੀਂ ਪਾਤਾ ਇਹਦੇ ਵਿੱਚ। ਹੁਣ ਇਹਨੂੰ ਬਹੁਤ ਕੜਛੀਆਂ ਮਾਰ ਕੇ ਆਪਾਂ ਹਿਲਾਉਣਾ ਨੀਗਾ, ਕਿਉਂਕਿ ਇਹ ਜਿਹੜੇ ਆ ਨਾ ਪੀਸ ਇਹ ਟੁੱਟ ਵੀ ਸਕਦੇ ਆ। ਆ ਪੋਲਾ ਪੋਲਾ ਅਸੀਂ ਇਹਨੂੰ ਕੜਛੀ ਦੇ ਨਾਲ ਨਾ ਬਸ ਸਿੱਧਾ ਹੀ ਕਰਕੇ ਤੇ ਬਸ ਰੱਖ ਦੇਣੇ ਨੇ, ਉੱਤੇ ਢੱਕਣ ਦੇ ਦੇਣਾ ਦੋ ਕੁ ਮਿੰਟ, ਤੇ ਬਾਅਦ ਵਿੱਚ ਥਾ ਸਬਜ਼ੀ ਜਿਹੜੀ ਆ ਬਹੁਤ ਵਧੀਆ ਤਰ੍ਹਾਂ ਨਾ ਤਿਆਰ ਹੋ ਕੇ ਫਸਟ ਕਲਾਸ ਬਣ ਜਾਣੀ ਹੈ। ਦੇਖਿਓ ਦੋ ਕੁ ਮਿੰਟ ਬਸ ਸੇਕ ਲਵਾਉਣਾ, ਜ਼ਿਆਦਾ ਨਹੀਂ ਲਵਾਉਣਾ ਅਸੀਂ। ਬਸ ਬਣ ਹੀ ਗਈ ਤਕਰੀਬਨ ਹੀ, ਕਿਉਂਕਿ ਨਮਕ ਪਹਿਲਾਂ ਹੀ ਰਲਿਆ ਸੀ, ਤਰੀ ਤਿਆਰ ਸੀ, ਮਿਕਸੀ ਕਰਨੀ ਸੀ। ਵੈਰੀ ਗੁੱਡ, ਬਣ ਗਈ ਆ ਜੀ ਇਹ ਸਬਜ਼ੀ। ਹੁਣ ਹੁਣ ਆਪਾਂ ਤੁਹਾਨੂੰ ਡੂੰਘੇ 'ਚ ਪਾ ਕੇ ਵਿਖਾਉਂਦੇ ਆ। ਆਹ ਦੇਖੋ, ਤਰੀ ਆਪਾਂ ਜਿਹੜੀ ਆ ਇੰਨੀ ਕੁ ਰਹਿ ਗਈ ਆ, ਕੋਈ ਥੋੜ੍ਹੀ ਬਹੁਤੀ ਭਾਵੇਂ ਕੜਾਹੀ ਦੇ ਵਿੱਚ ਹੋਵੇ, ਤਰੀ ਜਿਹੜੀ ਆ ਬਿਲਕੁਲ ਇਦਾਂ ਦਾ ਹੀ ਬਣਿਆ ਹੈ। ਆਹ ਦੇਖੋ, ਤੁਹਾਨੂੰ ਵੇਖਣ ਨੂੰ ਕਿੰਨੀ ਤਰੀ ਲੱਗਦੀ ਸੀ। ਰਸ ਮਿਸਾ ਬਣਿਆ ਇਹ, ਭਾਵੇਂ ਪੂੜੀਆਂ ਨਾਲ ਖਾਓ ਤੇ ਭਾਵੇਂ ਰੋਟੀਆਂ ਨਾਲ ਖਾਓ, ਭਾਵੇਂ ਟੂਰ ਦੇ ਬਾਹਰ ਜਾਣਾ ਹੋਏ ਤੇ ਨਾਲ ਲੈ ਕੇ ਜਾਓ। ਸਬਜ਼ੀ ਬਣੀ ਵਧੀਆ, ਫਸਟ ਕਲਾਸ ਬਣੀ ਆ। ਇਹੋ ਜਿਹੀ ਸਬਜ਼ੀ ਬਣਾ ਕੇ ਖਾਇਆ ਕਰੋ। ਇਸ ਚੈਨਲ ਨੂੰ ਜ਼ਰੂਰ ਵੇਖਿਆ ਕਰੋ ਜੀ, RIAR FOOD ਚੈਨਲ ਜਿਹੜਾ YouTube ਤੇ, ਇਹਨੂੰ ਜ਼ਰੂਰ ਵੇਖਿਆ ਕਰੋ। ਤੁਸੀਂ ਸਬਸਕ੍ਰਾਈਬ ਕਰੋਗੇ, ਸਾਡਾ ਹੌਸਲਾ ਬਹੁਤ ਵਧੇਗਾ। ਸਾਡੀ ਮਿਹਨਤ ਜਿਹੜੀ ਆ, ਅਸੀਂ ਵੀਡੀਓ ਤੇ ਲਾਉਂਦੇ ਆ, ਬਹੁਤ ਮਿਹਨਤ ਨਾਲ ਵੀਡੀਓ ਬਣਾ ਕੇ ਤੁਹਾਨੂੰ ਵਿਖਾਉਂਦੇ ਆ ਜੀ। ਉਮੀਦ ਕਰਦੇ ਆ ਕਿ ਤੁਸੀਂ ਸਾਡੀਆਂ ਵੀਡੀਓ ਪਸੰਦ ਕਰਦੇ ਹੋ। ਜਿੰਨਾ ਭੈਣ ਭਰਾਵਾਂ ਨੇ thank you ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬ ਕਰ ਦਿੱਤਾ ਹੈ, ਤੇ ਉਹਨਾਂ ਭੈਣ ਭਰਾਵਾਂ ਦਾ ਵੀ thank you ਜਿਹੜੇ ਮੇਰੇ ਭੈਣ ਭਰਾ ਕਰਨ ਵਾਲੇ ਨੇ ਤੇ ਉਹ ਵੀ ਕਰ ਦੇਣ ਮਿਹਰਬਾਨੀ ਕਰਕੇ। ਆਹ ਦੇਖੋ ਕਿੰਨੀ ਸੋਹਣੀ ਸਬਜ਼ੀ ਤਿਆਰ ਹੋਈ ਜੇ, ਕਿਉਂ ਨਾ ਪਰਿਵਾਰ ਵਾਲੇ ਖੁਸ਼ ਹੋਣਗੇ ਵੇਖ ਕੇ। ਦੇਖੋ ਜੀ, ਥੋੜ੍ਹੀ ਬਹੁਤੀ ਮਿਹਨਤ ਜਿਹੜੀ ਲੱਗਦੀ ਆ ਉਹ ਤਾਂ ਲੱਗਦੀ ਆ, ਪਰ ਚੀਜ਼ ਤਾਂ ਘਰ ਵਰਗੀ ਬਹੁਤ ਵਧੀਆ ਫਸਟ ਕਲਾਸ ਤਿਆਰ ਹੁੰਦੀ ਆ। ਘਰ ਵਰਗੀ ਚੀਜ਼ ਤਾਂ ਬਾਜ਼ਾਰੋਂ ਕਦੀ ਵੀ ਨਹੀਂ ਮਿਲਦੀ। ਉਹ ਤਾਂ ਚਲੋ ਆਖੀਦਾ ਵੀ ਜੇ ਨਹੀਂ ਹੈਗਾ ਤੇ ਲੈ ਆਓ ਕਿਸ ਟਾਈਮ, ਪਰ ਨਹੀਂ। ਆਹ ਦੇਖੋ, ਦੇਖੋ ਕਿੰਨੀ ਸੋਹਣੀ ਸਬਜ਼ੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਸਬਜ਼ੀ ਬਣਾਓਗੇ ਨਾ ਤੇ ਸਾਰੇ ਤਰੀਕੇ ਭੁੱਲ ਜਾਓਗੇ ਤੁਸੀਂ। ਆਹ ਦੇਖੋ ਕਿੰਨੀ ਵਧੀਆ ਵਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.